ਫਿਰੋਜ਼ਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਗਦੀਪ ਸਿੰਘ ਕਾਕਾ ਬਰਾੜ ਦੇ ਹੱਕ ਦੇ ਵਿੱਚ ਬੀਤੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਰੋਡ ਸ਼ੋਅ ਕਰਦਿਆਂ ਕਿਹਾ ਕਿ ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਲਿਖਿਆ ਸੰਵਿਧਾਨ ਖਤਰੇ ਦੇ ਵਿੱਚ ਹੈ ਤੇ ਤਾਨਾਸ਼ਾਹ ਸਰਕਾਰ ਦੇਸ਼ ਦੇ ਸੰਵਿਧਾਨ ਨੂੰ ਬਦਲਣਾ ਚਾਹੁੰਦੀ ਹੈ ਅਤੇ ਸਾਨੂੰ ਇਹਨਾਂ ਤੋਂ ਦੇਸ਼ ਦੇ ਲੋਕਤੰਤਰ ਅਤੇ ਸੰਵਿਧਾਨ ਨੂੰ ਬਚਾਉਣ ਦੀ ਲੋੜ ਹੈ, ਨਹੀਂ ਤਾਂ ਇਹ ਦੇਸ਼ ਨੂੰ ਬਰਬਾਦੀ ਵੱਲ ਲੈ ਜਾਣਗੇ।
ਜੀ ਹਾਂ, ਬਾਬਾ ਸਾਹਿਬ ਦੀ ਬਾਬਾ ਸਾਹਿਬ ਦੀ ਫੋਟੋ। ਇਹਨਾਂ ਨੇ ਸੰਵਿਧਾਨ ਲਿਖਿਆ, ਇਹਨਾਂ ਨੇ ਇਹਨਾਂ ਦਾ ਲਿਖਿਆ ਹੋਇਆ ਸੰਵਿਧਾਨ ਖਤਰੇ 'ਚ ਹੈ, ਕਿਉਂਕਿ ਬੀਜੇਪੀ ਵਾਲੇ ਕਹਿੰਦੇ ਰਹਿੰਦੇ ਆ ਸਾਨੂੰ ਤਿੰਨ ਸੌ ਸੱਤਰ ਸੀਟਾਂ ਦੇ ਦਿਓ, ਸਾਨੂੰ ਚਾਰ ਸੌ ਦੇ ਦਿਓ, ਅਸੀਂ ਅਸੀਂ ਨਾ ਸੰਵਿਧਾਨ ਬਦਲਾਂਗੇ। ਬਾਬਾ ਸਾਹਿਬ ਬਹੁਤ ਗਰੀਬੀ ਚੋਂ ਉੱਠੇ ਸੀਗੇ ਬੰਦੇ ਔਰ ਇੰਨੀ ਪੜ੍ਹਾਈ ਕੀਤੀ ਤੁਸੀਂ ਹੈਰਾਨ ਰਹਿ ਜਾਓਗੇ। ਔਰ ਇਹਨਾਂ ਨੇ ਗੱਲ ਕਹੀ ਹੋਈ ਹੈ ਕਿ ਜਿਹੜੀ ਪੜ੍ਹਾਈ ਹੈ, ਜਿਹੜੀ ਵਿੱਦਿਆ, ਉਹ ਸ਼ੇਰਨੀ ਦੇ ਦੁੱਧ ਵਰਗੀ ਹੈ, ਜਿਹੜਾ ਉਹਨੂੰ ਪੀਊਗਾ ਉਹ ਗਰਜੂਗਾ ਹੀ ਗਰਜੂਗਾ, ਦਹਾੜੂਗਾ ਹੀ ਦਹਾੜੂਗਾ। ਸੋ ਇਸ ਕਰਕੇ ਮੈਂ ਤਾਂ ਜਦੋਂ ਸਰਕਾਰ ਬਣੀ ਅਸੀਂ ਪਹਿਲੇ ਹੀ ਹੁਕਮ ਜਾਰੀ ਕੀਤਾ, ਜਦੋਂ ਭਗਤ ਸਿੰਘ ਹੋਰਾਂ ਦੇ ਪਿੰਡ ਖਟਕੜ ਕਲਾਂ ਸਹੁੰ ਚੁੱਕੀ, ਸਹੁੰ ਚੁੱਕਣ ਤੋਂ ਬਾਅਦ ਪਹਿਲੇ ਹੀ ਹੁਕਮ ਜਾਰੀ ਕੀਤਾ ਕਿ ਪੰਜਾਬ ਦੇ ਸਰਕਾਰੀ ਦਫ਼ਤਰਾਂ ਦੇ ਵਿੱਚ ਮੁੱਖ ਮੰਤਰੀ ਦੀ ਫੋਟੋ ਨਹੀਂ ਲੱਗੂਗੀ, ਸ਼ਹੀਦ ਆਜ਼ਮ ਭਗਤ ਸਿੰਘ ਤੇ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਲੱਗੂਗੀ, ਹੋਰ ਕਿਸੇ ਦੀ ਫੋਟੋ ਨਹੀਂ ਲੱਗੂਗੀ ਸਰਕਾਰੀ ਦਫ਼ਤਰਾਂ ਦੇ ਵਿੱਚ। ਸੋ ਅਸੀਂ ਤਾਂ ਆ ਗੱਡੀ ਗੱਡੀ ਸੋ ਅਸੀਂ ਤਾਂ ਸੰਵਿਧਾਨ ਨੂੰ ਮੰਨਣ ਵਾਲੇ ਬੰਦੇ ਆ, ਪਰ ਮੈਨੂੰ ਹੁਣ ਇੱਕ ਯਕੀਨ ਦਿਵਾ ਦਿਓ ਕਿ ਤੁਸੀਂ ਇੱਕ ਜੂਨ ਨੂੰ ਜਿਹੜਾ ਤੁਸੀਂ ਇਨਕਲਾਬ ਨਵਾਂ ਲੈ ਕੇ ਆ ਰਹੇ ਹੋ ਉਹਦੇ ਵਿੱਚ ਫਿਰੋਜ਼ਪੁਰ, ਕਿਉਂਕਿ ਇਹ ਤਾਂ ਡਰ ਗਿਆ ਹੁਣ, ਇਹ ਤਾਂ ਲੜਿਆ ਨਹੀਂ ਇਸ ਵਾਰ, ਲੜਦਾ ਨਹੀਂ ਇਹ, ਸੁਖਬੀਰ ਬਾਦਲ ਨਹੀਂ ਆਉਂਦਾ ਇੱਥੇ, ਇਹ ਤਾਂ ਡਰ ਗਿਆ। ਸੋ ਇਹ ਕਹਿੰਦੇ, ਸੋ ਵੀਰੋ ਇਹ ਹੁਣ ਕੀ ਹੈ, ਹੁਣ ਇੱਕ ਤਰੀਕ ਨੂੰ ਤੁਸੀਂ ਜਦੋਂ ਵੋਟਾਂ ਪਾਓਗੇ ਤਾਂ ਮੈਨੂੰ ਉਮੀਦ ਮੈਂ ਇਹ ਰੱਖਾਂ ਚਾਰ ਜੂਨ ਨੂੰ ਕਿ ਜਦੋਂ ਰੁਝਾਨ ਆਉਣੇ ਸ਼ੁਰੂ ਹੋ ਜਾਣ, ਉਹਨਾਂ ਰੁਝਾਨਾਂ 'ਚ ਇਹ ਵੀ ਹੋਵੇ ਕਿ ਫਿਰੋਜ਼ਪੁਰ ਤੋਂ ਵੀ ਆਮ ਆਦਮੀ ਪਾਰਟੀ ਭਾਰੀ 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 ਬਹੁਮਤ ਨਾਲ ਅੱਗੇ ਹੈ। ਤੁਹਾਡੇ ਮੂੰਹ 'ਚ ਘਿਓ ਸ਼ੱਕਰ ਦੋ ਲੱਖ। ਸੋ ਤੁਹਾਡੇ ਨਾਲ ਮਿਲਦਾ ਗਿਲਦਾ ਰਹੂੰਗਾ, ਕਿਤੇ ਨਹੀਂ ਜਾਂਦਾ, ਮੈਂ ਇੱਥੇ ਹੀ ਰਹਿਣਾ। ਅੱਜ ਬਾਗੇ ਜਾਊਂਗਾ, ਕੱਲ ਨੂੰ ਬਰਨਾਲੇ ਰੈਲੀ ਹੈ, ਫਿਰ ਲੁਧਿਆਣੇ ਰੋਡ ਸ਼ੋਅ ਹੈ, ਤੁਸੀਂ ਦੇਖਦੇ ਰਹੋਗੇ। ਮਿਹਨਤ ਪੱਖੋਂ ਆਪਾਂ ਕੋਈ ਕਮੀ ਨਹੀਂ ਛੱਡੀ, ਕਿਉਂਕਿ ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ, ਮਾਲਕ ਭਾਈ ਲੋਕ ਨੇ, ਲੋਕਤੰਤਰ ਚ ਲੋਕ ਨੇ। ਬਹੁਤ ਬਹੁਤ ਧੰਨਵਾਦ ਹੈ ਤੁਹਾਡਾ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਕੇ ਮੈਨੂੰ ਹੌਸਲਾ ਦੇ ਦਿਓ, ਇਨਕਲਾਬ। ਇੱਥੇ ਕਿਤੇ ਸੁਖਬੀਰ ਬਾਦਲ ਦੇ ਬੰਦੇ ਵੀ ਆਏ ਹੋਣਗੇ ਵਿੱਚ, ਥੋੜਾ ਜਿਹਾ ਥੋੜਾ ਜਿਹਾ ਹੋਰ ਚੱਕ ਦਿਓ ਕੰਮ ਨੂੰ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ।